ਪਿਆਰ ਭਰੀ ਸਤਿ ਸ੍ਰੀ ਅਕਾਲ। Desi Kitchen ਵਿੱਚ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਆਪਾਂ Chinese curry ਨਾਲ ਰਾਈਸ ਬਣਾਵਾਂਗੇ। ਦੇਖਦੇ ਹਾਂ ਆਪਾਂ ਨੂੰ ਕਿਹੜਾ ਕਿਹੜਾ ਇੰਗਰੀਡੀਐਂਟਸ ਚਾਹੀਦਾ ਹੈ। ਇੱਕ ਕੇਜੀ ਚਿਕਨ ਲਿਆਏ, ਇਹਨਾਂ ਨੂੰ ਛੋਟੇ ਛੋਟੇ ਪੀਸਾਂ ਵਿੱਚ ਕੱਟ ਲਿਆਏ। ਛੇ ਸੱਤ ਆਪਾਂ ਅਨੀਅਨ ਲਏ ਆ, ਇਹਨਾਂ ਨੂੰ ਇੱਦਾਂ ਦੀ ਸ਼ੇਪ ਲਈ ਕੱਟਿਆ ਏ। ਵਨ ਕੌਲੀ ਆਪਾਂ ਗ੍ਰੀਨ ਪੀਸ ਲਈ ਆ, ਇਹ ਮੇਰੇ ਕੋਲ ਫਰੋਜ਼ਨ ਸੀ, ਤੁਸੀਂ ਫਰੈਸ਼ ਵੀ ਲੈ ਸਕਦੇ ਆ। ਆਪਾਂ ਕਰੀ ਫਲਾਵਰ ਲਿਆਏ, ਇਹ ਹੈਗਾ ਮੇ ਫਲਾਵਰ ਦਾ ਮੇਕ, ਤੁਸੀਂ ਕੋਈ ਵੀ ਮੇਕ ਲੈ ਸਕਦੇ ਆ। ਇਹ ਐਕਸਟਰਾ ਹੌਟ ਵਾਲੀ ਸੀਗੀ, ਇਹ ਤੁਹਾਡੀ ਚੁਆਇਸ ਆ ਤੁਸੀਂ ਕਿਹੜਾ ਲੈਣਾ ਚਾਹੁੰਦੇ ਆ। ਗੈਸ ਔਨ ਕਰੋ, ਥੋੜ੍ਹਾ ਜਿਹਾ ਲੋ ਰੱਖਣਾ ਹਾਲੇ। ਕੜਾਈ ਲਓ, ਕੜਾਈ ਦੇ ਵਿੱਚ ਥੋੜ੍ਹਾ ਜਿਹਾ ਤੇਲ ਪਾਓ। ਮੈਂ ਤਾਂ ਕਦੇ ਮਿਲਿਆ ਨਹੀਂ, ਜੇ ਤੁਸੀਂ ਮਿਲਣਾ ਤਾਂ ਜਿੱਦਾਂ ਟੂ ਸਪੂਨ ਪਾਉਣੀ ਇਹ ਪਾਓ। ਤੇ ਜਿਹੜੇ ਆਪਾਂ ਗੰਢੇ ਰੈਡੀ ਕੀਤੇ ਸੀਗੇ ਉਹ ਸਾਰੇ ਹੈਗੇ। ਤੇ ਹੁਣ ਇਹਨਾਂ ਨੂੰ ਫਰਾਈ ਕਰੋ। ਆ ਦੇਖੋ ਹੁਣ ਆਪਣੇ ਅਨੀਅਨ ਥੋੜ੍ਹੇ ਜਿਹੇ ਕੁੱਕ ਹੋ ਗਏ। ਆ ਦੇਖੋ ਹੁਣ ਆਪਣੇ ਅਨੀਅਨ ਥੋੜ੍ਹੇ ਜਿਹੇ ਕੁੱਕ ਹੋ ਗਏ। ਆਪਾਂ ਇਹਨਾਂ ਨੂੰ ਕਰੰਚੀ ਜਿਹੇ ਰੱਖਣਾ, ਲਾਈਟ ਬਰਾਊਨ ਹੋ ਚੁੱਕੀ ਆ। ਇਹਨਾਂ ਹੁਣ ਆਪਾਂ ਕਿਸੇ ਭਾਂਡੇ ਵਿੱਚ ਕੱਢ ਦੇਣਾ। ਹੁਣ ਆਪਾਂ ਇਸੇ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਆਇਲ ਪਾ ਕੇ ਆਪਾਂ ਚਿਕਨ ਨੂੰ ਰੈਡੀ ਕਰਾਂਗੇ। ਆਲਮੋਸਟ ਰੈਡੀ ਆ। ਇਹਨੂੰ ਆਪਾਂ ਹੁਣ ਥੋੜ੍ਹਾ ਜਿਹਾ ਹੋਰ ਕੁੱਕ ਕਰਨਾ, ਫਿਰ ਇਹਨੂੰ ਕਿਸੇ ਭਾਂਡੇ ਵਿੱਚ ਆਪਾਂ ਕੱਢ ਦੇਣਾ। ਫਿਰ ਆਪਾਂ ਜਿਹੜੀ ਉਹ ਸੌਸ ਆ ਉਹ ਤਿਆਰ ਕਰਾਂਗੇ। ਆਪਾਂ ਸੌਸ ਜਿਹੜੀ ਲਈ ਸੀਗੀ ਇਹਦੀ ਆਪਾਂ ਬਣਾਉਣੀ ਹੈ ਗ੍ਰੇਵੀ। ਆਪਾਂ ਗ੍ਰੇਵੀ ਤਿਆਰ ਕਰਨ ਲੱਗੇ ਹਾਂ ਹੁਣ। ਇਹ ਦਸ ਤੋਂ ਬਾਰਾਂ ਪੀਪਲ ਖਾ ਸਕਦੇ ਆ ਤੇ ਇੰਨੇ ਕੁ ਡੱਬੇ ਦੇ ਵਿੱਚ ਨੇ। ਆਪਾਂ ਆਹ ਹੁਣ ਭਾਂਡਾ ਲਿਆ, ਇਹਦੇ ਵਿੱਚ ਇਹ ਸਾਰੀ ਪਾ ਦੇਣੀ। ਤੇ ਹੁਣ ਆਪਾਂ ਠੰਡਾ ਪਾਣੀ ਦੇ ਨਾਲ ਇਹਨੂੰ ਵਿਸਕ ਕਰ ਦੇਣਾ। ਦੇਖੋ ਹੁਣ ਇਹਦੇ ਵਿੱਚ ਗੰਢਾਂ ਦੀਆਂ ਹੈ ਨਹੀਂ ਆ, ਹੁਣ ਇਹ ਪੂਰੀ ਸਮੂਥ ਹੋ ਗਈ ਹੈ। ਹੁਣ ਆਪਾਂ ਕੜਾਹੀ ਦੇ ਵਿੱਚ ਇਹਨੂੰ ਪਾ ਕੇ ਇੱਕ ਉਬਾਲਾ ਦਵਾਵਾਂਗੇ। ਗੈਸ ਔਨ ਕਰੋ, ਹੁਣ ਸਿਮ ਤੇ ਰੱਖਣਾ ਘੇਰਾ। ਕੜਾਹੀ ਲਓ, ਆਪਾਂ ਕੜਾਹੀ ਧੋ ਕੇ ਵਾਸ਼ ਕਰ ਲਈ ਸੀਗੀ। ਹੁਣ ਇਹਦੇ ਵਿੱਚ ਆ ਸਾਰਾ ਪਾ ਦੇਣਾ। ਪੂਰੇ ਤਿੰਨ ਮਿੰਟ ਇਹਨਾਂ ਨੂੰ ਕੁੱਕ ਕਰ ਗਿਆ ਨਾ ਇਹਦਾ ਕਿਉਂਕਿ ਥੱਲੇ ਨਾ ਲੱਗ ਜਾਵੇ, ਕਿਉਂਕਿ ਥੱਲੇ ਲੱਗ ਜਾਵੇ ਜੇ ਤੁਸੀਂ ਨਹੀਂ ਵੀ ਬਣਾਉਂਦੇ। ਜਦੋਂ ਇਹਨੇ ਇੱਕ ਉਬਾਲਾ ਆ ਗਿਆ, ਉਦੋਂ ਇਹਦੇ ਵਿੱਚ ਆਪਾਂ ਚਿਕਨ ਪਾ ਦੇਣਾ, ਜਿਹੜੇ ਆਪਾਂ ਅਨੀਅਨ ਕੀਤੇ ਸੀ ਉਹ ਪਾ ਦੇਣੇ ਆ। ਲਾਸਟ ਮਿੰਟ ਤੇ ਆਪਾਂ ਗ੍ਰੀਨ ਪੀਸ ਪਾਵਾਂਗੇ। ਇਸ ਲਈ ਤੁਹਾਨੂੰ ਦਿਖਾਉਂਦੇ ਹਾਂ ਸਾਰਿਆਂ ਨੂੰ। ਹੁਣ ਆਪਣੀ ਗ੍ਰੇਵੀ ਪੂਰੀ ਸਮੂਥ ਹੋ ਗਈ ਹੈ ਨਾ। ਹੁਣ ਆਪਾਂ ਇਹਦੇ ਵਿੱਚ ਅਨੀਅਨ ਪਾਵਾਂਗੇ ਜਿਹੜੇ ਆਪਾਂ ਪਹਿਲਾਂ ਰੈਡੀ ਕੀਤੇ ਸੀਗੇ, ਉਹਨਾਂ ਨੂੰ ਐ ਹਿਲਾ ਦੇਣਾ। ਹੁਣ ਇਹਦੇ ਵਿੱਚ ਨਾਲ ਹੀ ਚਿਕਨ ਪਾ ਦੇਣਾ।
ਚਿਕਨ ਨੂੰ ਇੱਦਾਂ ਹਿਲਾ ਦੇ। ਹੁਣ ਇਹਨੂੰ two to three minute cook ਕਰਨਾ ਆਪਾਂ, ਕਿਉਂਕਿ ਸਾਰਾ ਕੁਝ ਰੈਡੀ ਹੈ। ਇਹਦੇ ਵਿੱਚ ਸੌਸ ਚੰਗੀ ਤਰ੍ਹਾਂ ਰਸ ਜਾਵੇ ਚਿਕਨ ਤੇ ਗੰਢਿਆਂ ਦੇ ਵਿੱਚ, ਤੇ ਮੁੜ ਕੇ ਆਪਾਂ ਇਹਦੇ ਉੱਤੇ ਗ੍ਰੀਨ ਪੀਸ ਪਾਉਣੇ ਆ ਜਿਹੜੇ ਲਾਸਟ ਤੇ। ਹੁਣ ਇਹਨੂੰ ਆਪਾਂ ਕਵਰ ਕਰ ਦਿੰਦੇ ਆ two to three minute. ਦੋ ਤੋਂ ਤਿੰਨ ਮਿੰਟ ਲਈ ਆਪਾਂ ਕੁੱਕ ਕਰ ਲਿਆ। ਹੁਣ ਇਹਦੇ ਵਿੱਚ ਆਪਾਂ ਗ੍ਰੀਨ ਪੀਸ ਪਾਵਾਂਗੇ, ਕਿਉਂਕਿ ਗ੍ਰੀਨ ਪੀਸ ਆਲਰੇਡੀ ਸੌਫਟ ਆ, ਕਿਉਂਕਿ ਫਰੋਜ਼ਨ ਸੀਗੇ, ਉਹ ਕੁਇਕਲੀ ਰੈਡੀ ਹੋ ਜਾਂਦੇ ਆ। ਆਹ ਰੱਖੋ, ਪੈਨ ਰੱਖੋ, ਇਹਦੇ ਵਿੱਚ ਥੋੜ੍ਹਾ ਜਿਹਾ ਆਇਲ ਪਾਓ। ਇਹਦੇ ਨਾਲ ਰਾਈਸ ਜਿਹੜੇ ਉਹ ਕੱਲੇ ਕੱਲੇ ਬਣਦੇ ਆ। ਆਪਾਂ ਤਾਂ ਪਾਇਆ। ਹੁਣ ਕਿ ਆਪਾਂ ਚੌਲ ਧੋ ਲਏ ਸੀਗੇ, ਵਾਸ਼ ਕਰ ਲਏ ਸੀਗੇ। ਹੁਣ ਆਪਾਂ ਇਹਦੇ ਵਿੱਚ ਡੇਢ ਕੌਲੀ ਪਾਣੀ ਦੀ ਪਾਉਣੀ। ਹੁਣ ਆਪਾਂ ਡੇਢ ਕੌਲੀ ਇਹਦੇ ਵਿੱਚ ਪਾਣੀ ਦੀ ਪਾਉਣੀ। ਇੱਕ ਕੌਲੀ ਚੌਲਾਂ ਦੀ ਲਈ ਸੀਗੀ। ਚਿਕਨ ਨੂੰ ਹਿਲਾ ਦਿਓ ਐਂ ਕਰਕੇ। ਥੋੜ੍ਹਾ ਜਿਹਾ ਸਾਲਟ ਪਾਉਣਾ, ਕਿਉਂਕਿ ਆਪਣੇ ਕੋਲ ਆਲਰੇਡੀ ਕੜੀ ਦੇ ਵਿੱਚ ਆਪਣੇ ਕੋਲ ਸਾਲਟ ਹੈਗਾ। ਇੰਨਾ ਕੁ ਦਸ ਤੇ ਇਹਨੂੰ ਹਿਲਾ ਦਿਓ। ਜਦੋਂ ਇਹਨੂੰ ਇੱਕ ਉਬਾਲਾ ਆ ਗਿਆ, ਇਹਨੂੰ ਬੰਦ ਕਰਕੇ ਤੇ ਚੰਗੀ ਤਰ੍ਹਾਂ ਢੱਕ ਦਿਓ। ਚੌਲ ਆਪਣੇ ਰਹੇ। ਆਹ ਦੇਖੋ, ਆਪਣੀ Chinese curry ਰੈਡੀ ਹੋ ਗਈ ਆ। ਕਿੰਨਾ ਸੋਹਣਾ ਕਲਰ ਆਇਆ, ਲੁੱਕ। ਰਾਈਸ ਵੀ ਰੈਡੀ ਆ। ਦੇਖੋ ਕਿੰਨੇ ਕੱਲੇ ਕੱਲੇ ਬਣੇ। ਥੋੜਾ ਜਿਹਾ ਆਪਾਂ ਆਇਲ ਪਾ ਸਕਦੇ, ਬਟਰ ਪਾ ਸਕਦੇ, ਮੈਂ ਤੁਹਾਨੂੰ ਦੱਸਿਆ ਸੀ, ਉਹਦੇ ਨਾਲ ਕੱਲੇ ਕੱਲੇ ਚੌਲ ਆਵੇਂਗੇ। ਇਹਦੇ ਨਾਲ ਪਲੇਨ ਚੌਲ ਖਾਈਦੇ, ਇਹ 'ਚ ਜੀਰਾ ਨਹੀਂ ਪਾਈਦਾ, ਅਨੀਅਨ ਨਹੀਂ ਪਾਈਦਾ। ਇਹਨੂੰ ਕਹਿੰਦੇ Chinese curry with rice. Is the final look, uh, Chinese curry with rice and chips. Please ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਮਿਲਦੇ ਆ ਨੈਕਸਟ ਵੀਡੀਓ ਨਾਲ। Thank you so much.